ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ। ਤੇ ਆਪਾਂ ਪਹੁੰਚੇ ਹਾਂ ਵੀਰ ਜੋਬਨ ਦੇ ਕੋਲ, ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ welcome ਵੀਰ ਜੀ, ਆਪਣੀ ਪਹਿਲੀ ਵੀਡੀਓ ਬਣਾਉਣ ਲੱਗੇ ਆ ਵੀਰ ਜੀ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਨਾਲੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਭੈਣ ਭਰਾਵਾਂ ਨੂੰ।
ਲਓ ਜੀ, ਜਿਹੜੇ ਭਰਾ ਆਪਣੇ ਨਾਲ ਜੁੜੇ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਹਾਂਜੀ, ਜਿਹੜੇ ਭੈਣ ਭਰਾ ਚੈਨਲ ਵੇਂਦੇ, ਹਾਂਜੀ ਹਾਂਜੀ, ਉਹਨਾਂ ਨੂੰ ਬਹੁਤ ਮੁਬਾਰਕਾਂ। ਹਾਂਜੀ ਹਾਂ ਹਾਂਜੀ ਵੀਰ ਜੀ, ਹਾਂਜੀ।
ਤੇ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਮੇਰਾ ਜੋਬਨ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ ਵੀਰ ਜੀ।
ਤੇ ਬਾਈ ਜੀ ਦੱਸਿਓ ਹਾਂ, ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਜੇ?
ਇਹ ਸੂਆ ਤੀਜਾ ਸੂਈ ਜੀ ਝੋਟੀ ਵੀਰ ਜੀ।
ਠੀਕ ਆ ਜੀ।
ਹਾਂਜੀ, ਇਹਦੇ ਕੋਲ ਨੌ ਕੁ ਲੀਟਰ ਬੋਲਾ ਤਿਆਰ ਜੇ, ਮਗਰ ਕੱਟੀ ਜੇ ਇਹਦੇ।
ਲਓ ਜੀ, ਸੂਆ ਤੀਸਰਾ ਸੂਈ ਜੇ। ਠੀਕ ਆ ਇਹ। ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅਜੇ ਪੰਜਵਾਂ ਛੇਵਾਂ ਦਿਨ ਜੀ ਆ, ਵੇਖੋ ਮਗਰ ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਜੇ ਤੇ ਪੰਜ ਕੁ ਦਿਨ ਦੇ ਆਸ-ਪਾਸ ਟਾਈਮ ਹੋਇਆ ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ, ਸਫਾਈਆਂ ਦੇ ਵਿੱਚ ਆ।
ਹਾਂਜੀ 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 ਹਾਂਜੀ, ਤੁਹਾਨੂੰ ਤਾਂ ਗੈਪ ਸ਼ਾਇਦ ਦਿਖਾ ਲਓ, ਬਹੁਤ ਹਾਂਜੀ ਬਹੁਤ ਸਾਫ਼ ਆ। ਹਾਂਜੀ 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 ਹਾਂਜੀ, ਬਹੁਤ ਸਾਫ਼ ਝੋਟੀ ਆ ਵੀਰ ਜੀ।
ਠੀਕ ਆ ਜੀ। ਠੀਕ ਆ ਠੀਕ ਆ। ਤੇ ਕਿੰਨਾ ਕੁ ਦੁੱਧ ਭਰੀ ਜਾਊ ਭਾਜੀ?
ਹਾਂਜੀ, ਦੁੱਧ ਵੀਰ ਜੀ ਆਪਣੀ ਸੇਵਾ ਦਾ ਤੁਹਾਨੂੰ ਪਤਾ, ਬਾਕੀ ਆਪਣੇ ਭੈਣ ਭਰਾ ਸਾਰੇ ਸਿਆਣੇ ਆਪਣੇ ਤੋਂ।
ਹਾਂਜੀ ਹਾਂਜੀ,
ਦੁੱਧ ਹੁਣ ਤੇ ਇਸ ਵਕਤ ਨੌ ਕਿਲੋ ਹੋਊਗਾ, ਦਸ ਵੀ ਚਵਾ ਸਕਦੀ ਸੇਵਾ ਤੇ, ਗਿਆਰਾਂ ਵੀ ਚਵਾ ਸਕਦੀ ਆ, ਤੇ ਜਨਾਬ ਸੇਵਾ ਕਰੂ ਤਾਂ ਅੱਠ ਵੀ ਦੇ ਸਕਦੀ ਆ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਲਓ ਜੀ,
ਬਿਲਕੁਲ ਸਹੀ ਗੱਲ ਆ ਜੀ। ਠੀਕ ਆ ਜੀ, ਖੋਲ ਦਿਓ ਬਾਈ ਜੀ, ਬਾਕੀ ਖੋਲ ਕੇ ਵਿਖਾਈਏ। ਲਓ ਜੀ, ਜੈਡ ਬਲੈਕ ਜੇ ਤੇ ਇਹ ਵੀ ਡਬਲ ਫਾਇਦਾ ਤੁਹਾਨੂੰ, ਪਿੱਛੇ ਫੀਮੇਲ ਕਾਫ।
ਮਗਰ ਕੱਟੀ ਆ ਵੀਰ ਜੀ। ਹਾਂਜੀ,
ਤੇ ਚਲੋ ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ, ਵੇਖ ਸਕਦੇ। ਬਾਕੀ ਕੱਦ ਕੁੱਦ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ।
ਸਿੰਘ ਸੰਗ ਬਹੁਤ ਨਿੱਕਾ ਲੱਗਾ ਵੀਰ ਜੀ, ਰਿੰਗ ਸਿੰਘ ਲੱਗਾ।
ਠੀਕ ਆ ਜੀ। ਲਓ ਜੀ, ਚੱਡਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ। ਮੌਕੇ ਤੇ ਜਿਹੜਾ ਨੌ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਬਾਕੀ ਸਾਫ ਸੂਫ ਬੜੀ ਆ ਵੀਰ ਜੀ। ਮੈਂ ਥਾਂ ਥਾਂ ਦੀ ਬਹੁਤ ਸਾਫ ਆ, ਚਵਾ ਚੂ ਬਹੁਤ ਪੋਲਾ ਲੱਗਾ, ਸਫਾਈ ਸੂਈ ਚੱਡੇ ਦੀ ਬਹੁਤ ਵਧੀਆ।
ਠੀਕ ਆ ਠੀਕ ਆ ਜੀ। ਠੀਕ ਆ ਜੀ, ਥਣ ਵੀ ਜਿਹੜਾ ਚੰਗਾ ਨੋਕ ਵਾਲਾ ਥਣ ਆ ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਸਿੰਘ ਸੁੰਗ ਬਹੁਤ ਵਧੀਆ, ਗੋਲ ਸਿੰਗ ਦੀ ਹੈ, ਨਿੱਕੇ ਸਿੰਗ ਦੀ ਹੈ।
ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਥੋੜਾ ਬੱਚੇ ਦਾ ਜ਼ਿਆਦਾ ਕਰਦੀਆਂ ਜੀ।
ਹਾਂਜੀ। ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਤੇ ਮਿਲਕ ਵੈਨ ਵੀ ਚੰਗੀ ਲੱਗੀ ਆ ਦੋਵਾਂ ਸਾਈਡਾਂ ਤੇ। ਸੂਆ ਜਿਹੜਾ ਤੀਸਰਾ ਸੂਈ ਆ ਤੇ ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾ ਦਿੰਦੇ ਹਾਂ ਥਣਾਂ ਦਾ ਸਾਈਜ਼ ਗਿਆ ਤੇ ਮਗਰਲੀ ਤੋਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ ਵੀਰ ਜੀ, ਬਹੁਤ ਸਾਫ ਆ ਝੋਟੀ ਵੇਖੋ, ਥਣਾਂ ਦਾ ਸਾਈਜ਼ ਗੈਸ ਸਾਈਜ਼ ਬਹੁਤ ਚੰਗਾ।
ਠੀਕ ਹੈ ਠੀਕ ਹੈ, ਐਨ ਫੁੱਟਬਾਲ ਵਰਗਾ ਚੱਡਾ ਵਾ ਤੇ ਮਿਲਕ ਵੈਨ 'ਚ ਵੀ ਚੈੱਕ ਕਰਾ ਦਿੰਦੇ ਆਪਾਂ।
ਹਾਂਜੀ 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 ਵੀਰ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਮਿਲਕ ਵੈਨ ਬਹੁਤ ਚੰਗੀ ਲੱਗੀ ਆ ਤੇ ਆਹ ਵਾਲਾ ਜਵਾਕ ਜੇ ਬਿਲਕੁਲ ਤਾਜ਼ਾ ਬੱਚਾ ਵਾ।
ਹਾਂਜੀ, ਤਾਜੀ ਕੱਟੀ ਹੈ ਵੀਰ ਜੀ ਮਗਰ, ਬਿਲਕੁਲ ਕੱਟੀ ਤਾਜੀ ਹੈ ਵੇਖੋ।
ਠੀਕ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਕਰਨ ਨੂੰ ਵੀਰ ਜੀ ਆਪਣੀ ਪਹਿਲੀ ਵੀਡੀਓ ਆਪਾਂ ਨਿੱਕੇ ਨਿੱਕੇ ਕਰਨ ਵਾਲੇ ਚ ਆਪਾਂ ਲੋਹੜੀ ਆਫਰ ਲਾ ਦੇਣਾ ਵਾ।
ਕਿੰਨਾ ਕੁ ਜੇ ਮੁੱਲ ਭਾਜੀ ਇਹਦਾ? ਠੀਕ ਹੈ ਜੀ।
ਹਾਂਜੀ, ਪਝੱਤਰ ਦੀ ਦੇ ਦਈਏ,
ਚਲੋ ਕਰ ਦਿਓ ਫਿਰ, ਜਿੱਥੇ ਸੌ ਰੁਪਿਆ ਛੋੜ ਹੀ ਕਰਨੀ ਜੇ।
ਕਰ ਦੋ, ਕੋਈ ਗੱਲ ਨੀ, ਤੁਸੀਂ ਕਰ ਦੋ। ਉਹ ਵੀਰ ਬਗੀਚੇ ਸਾਹਿਬ ਤੁਸੀਂ ਕਰੋ ਜੋ ਕਰਨਾ ਹੋਵੇ, ਵੇਖੋ ਵੀਰ ਹੋਣੀ ਨਾਲ ਆਪਣੇ ਆਏ ਆ।
ਲਓ ਜੀ ਭਾਜੀ ਵਿੱਚ।
ਹਾਂਜੀ, ਜਿੱਦਾਂ ਕਹਿਣਗੇ ਕਰ ਦੇਣਗੇ ਕੋਈ ਨੀ।
ਹਾਂਜੀ ਹਾਂਜੀ, ਨਹੀਂ ਕੋਈ ਚੱਕਰ ਹੀ ਨਹੀਂ ਵੀਰ ਜੀ, ਕੋਈ ਜਿੰਨੇ ਦੇ ਕਹਿਣਗੇ ਦੇ ਦਾਂਗੇ।
ਲਓ ਜੀ, ਵੱਡੀ ਆਫਰ ਲਵਾ ਦੇਣੀ ਆਪਾਂ ਵੀਰ ਦੇ ਕੋਲੋਂ,
ਪਹਿਲੀ
ਨਹੀਂ ਨਹੀਂ,
ਲੋਹੜੀ ਦੀਆਂ ਆਫਰਾਂ
ਵੀਡੀਓ ਆਪਣੇ ਵੀਰ ਦੀ ਲਵਾ ਦੇਣੇ।
ਕੋਈ ਨਹੀਂ ਨਾਲੇ
ਵਾ।
ਹਾਂਜੀ ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਜੋਬਨ ਜੀ, ਉਹ ਠੀਕ ਠਾਕ ਆ? ਲੋਹੜੀ ਵਾਲਾ ਦੇਣੇ ਆ ਨਾਲੇ
ਹੋਰ ਜੋਬਨ ਵੀਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ,
ਤੇ ਜਾਇਜ਼ ਕਿੰਨਾ ਆਪਾਂ ਕਿਹਾ ਵੀਰ ਜੀ ਨੇ,
ਮੈਂ ਪਝੱਤਰ ਕਿਹਾ ਜੇ ਵੀਰ ਜੀ, ਬਾਕੀ ਕਰਾ ਦਿਓ ਤੁਸੀਂ ਜਿਸ ਤਰ੍ਹਾਂ ਕਹੋਗੇ ਦੇ
ਪਝੱਤਰ।
ਮੈਂ ਤੇ ਹਾਂ ਨਾ ਹੀ ਕਹਿ ਦੇਣੀ ਜੀ, ਫਿਰ ਗੁੱਸਾ ਨਾ ਕਰਿਓ ਕਿਤੇ।
ਕਰ ਦੋ, ਕਰ ਦੋ, ਸੌ ਰੁਪਏ ਛੋਟ ਵਾਲਾ ਕਰ ਦੋ, ਕੋਈ ਗੱਲ ਨਹੀਂ। ਨਹੀਂ ਨਹੀਂ, ਗੁੱਸਾ ਕੋਈ ਨਹੀਂ, ਭਰਾਵਾਂ ਨਾਲ ਗੁੱਸਾ ਕਰਦਾ ਵੀਰ ਜੀ।
ਹਾਂ, ਨਹੀਂ ਜੈ ਜੀ
ਨਹੀਂ, ਸਹੀ ਹੈ ਵੀਰ ਜੀ।
ਹਾਂਜੀ ਹਾਂਜੀ
ਠੀਕ ਹੈ, ਅੱਜ ਲੋਹੜੀ ਵਾਲਾ ਦਿਨ
ਆਪਾਂ
ਹਾਂਜੀ ਹਾਂਜੀ
ਆ।
ਅੱਜ ਲੋਹੜੀ ਵਾਲਾ ਦਿਨ ਆ, ਗੁਰੂ ਰਾਮਦਾਸ ਕਿਰਪਾ ਕਰੇ, ਸੱਤਰ ਹਜ਼ਾਰ ਚੋਂ ਸੌ ਰੁਪਈਆ ਛੋੜ ਹੀ ਜੱਗੇ ਵੀਰ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ,
ਬਾਕੀ ਝੋਟੀ ਨਹੀਂ ਕੋਈ ਕਮੀ ਹੈਗੀ,
ਠੀਕ ਆ ਵੀਰ ਜੀ। ਵੀਰ ਨੇ
ਨਹੀਂ
ਇਹ
ਕਹਿ
ਬਿਲਕੁਲ ਬਿਲਕੁਲ ਜੀ, ਬਿਲਕੁਲ
ਨਹੀਂ ਆਪਾਂ ਭਰਾ
ਤਾ, ਕੋਈ ਗੱਲ ਨਹੀਂ ਵੀਰ ਜੀ।
ਸਹੀ ਗੱਲ ਆ।
ਹਾਂਜੀ ਹਾਂਜੀ
ਕਰਕੇ ਮੈਂ ਕਿਹਾ ਵੀ ਇਹਨੂੰ ਅੱਜ ਕਿਹਾ ਸੀ ਵੀ ਤੂੰ ਵੇਖ ਪਹਿਲੀ ਵੀਡੀਓ ਸਾਡੇ ਚੈਨਲ ਤੇ ਲੱਗਾ ਪਾਉਣ,
ਹਾਂਜੀ ਹਾਂਜੀ
ਹਾਂਜੀ, ਠੀਕ
ਤੇ ਆਪਾਂ ਜਾਇਜ਼ ਹੀ ਮੁੱਲ ਕਰ ਦੇਣੇ ਆ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜੋ ਵੀਰ ਨੇ ਕਹਤਾ ਸੱਤਰ ਸੌ ਰੁਪਏ ਛੋੜ ਹੀ ਕਰਾਂਗੇ।
ਹੈ, ਠੀਕ ਹੈ। ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋੜ ਹੀ ਬਾਈ ਕਹਿੰਦਾ ਕਿ ਕਰਾਂਗੇ।
ਹਾਂਜੀ, ਕੋਈ ਬਾਕੀ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ
ਹਾਂ
ਮੈਂ
ਮੋੜਦੇ, ਕਿਉਂਕਿ ਅੱਜ
ਬਿਲਕੁਲ,
ਕਿਹਾ ਅੱਖਾਂ ਮੀਟ ਕੇ ਲੈ ਜਾ, ਸਾਫ ਆ ਪੂਰੀ
ਵਾਰੀ ਵਾਰੀ
ਠੀਕ ਹੈ, ਠੀਕ ਹੈ,
ਤੇ।
ਵਾਰੀ ਦਾ ਦੇਣੇ ਆ ਵੀਰ ਜੀ। ਆ ਵੇਖੋ ਵੀਰ ਨਾਲ ਹੋਣੀ ਆਏ ਨੇ।
ਆਪਣੀ ਫੁੱਲ ਗਰੰਟੀ ਹੋਊ
ਠੀਕ ਹੈ।
ਹਾਂਜੀ ਹਾਂਜੀ
ਜਿਹੜਾ ਭਰਾ ਆ ਆਪਾਂ
ਲਓ ਜੀ, ਮੌਕੇ ਤੇ ਮਾਨਤਾਨ
ਹਾਂਜੀ
ਜਿਹੜਾ ਆਪਾਂ ਚੰਗੇ ਬੰਦੇ ਪਹਿਲਾਂ ਹੀ ਦੱਸਿਆ ਵੀ ਜਿਹੜੇ ਸੱਜਣ ਆ ਉਹਨਾਂ ਦੀ ਵੀਡੀਓ ਪਾਈ ਦੀ ਆ,
ਬਾਈ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ।
ਹਾਂਜੀ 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 ਵੀਰ ਜੀ, ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ ਨਾ? ਹਾਂ
ਲਓ ਜੀ, ਝੋਟੀ ਚੰਗੀ ਆ, ਸੂਆ ਤੀਸਰਾ ਤੇ ਸੱਤਰ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਸੌ ਰੁਪਈਆ ਛੋੜ ਤੇ ਚਲੋ ਮੌਕੇ ਤੇ ਮਾਨਤਾਨ।
ਹੂੰ ਬੜੀ ਮਾਨਤਾਨ ਕਰੂਗਾ
ਬਾਕੀ ਮਾਨਤਾਨ ਕਰਾਂਗੇ, ਕੋਈ ਭੈਣ ਭਰਾ ਫੋਨ ਜ਼ਰੂਰ ਲਾਵੇ।
ਠੀਕ ਆ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਜੇ?
ਹਾਂਜੀ, ਦੂਜੇ ਨੰਬਰ ਤੇ ਆ ਵੇਖੋ, ਤੇ ਮਾਰ ਕਟਾ ਜੇ ਵੀ ਤਾਜੀ ਸੂਈ ਜੇ ਝੋਟੀ, ਸੂਆ ਇਹਦਾ ਵੀ ਦੂਸਰਾ ਮਾਲੇ ਕੋਈ ਤੀਸਰਾ ਮਾਲੇ, ਦੁੱਧ ਤੇ ਕੋਈ ਗਿਆਰਾਂ ਕਿਲੋ ਤਿਆਰ ਆ ਹੁਣ ਵੀਰ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਜੀ, ਗਿਆਰਾਂ ਲੀਟਰ ਤਿਆਰ ਆ ਤੇ ਐਚ ਐਫ ਗਾਂ ਵਰਗਾ ਹੀ ਚੱਡਾ ਲੱਗਾ ਵਾ।
ਵੇਖੋ ਇਹ ਵੀ ਬਹੁਤ ਸਾਫ ਸੂਫ ਆ। ਹਾਂਜੀ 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 ਵੀਰ ਜੀ, ਦੇਖੋ
ਇਹ ਵੀ ਜੈਡ ਬਲੈਕ ਆ ਗਈ ਆ। ਇਹ ਕਿੰਨਾ ਕੁ ਚਵਾਈ ਜਾਊ ਭਾਜੀ?
ਸੇਵਾ ਦਾ ਵੀਰ ਜੀ, ਫਿਰ ਆਪਾਂ ਦੁੱਧ ਉਹ ਗੱਲ ਆ ਜਾਂਦੀ ਆ, ਦੁੱਧ ਤੇ ਬਾਰਾਂ ਵੀ ਚਵਾ ਸਕਦੀ, ਤੇਰਾਂ ਵੀ ਚਵਾ ਸਕਦੀ, ਪੰਦਰਾਂ ਵੀ ਚਵਾ ਸਕਦੀ, ਪਰ
ਠੀਕ ਆ,
ਹਾਂ
ਠੀਕ ਆ, ਠੀਕ
ਸੇਵਾ ਦੇ ਸਿਰ ਤੇ
ਗੱਲ ਸੇਵਾ ਤੇ ਆ।
ਆ, ਠੀਕ ਆ।
ਜੇ ਨਾ ਕੋ ਪੱਠੇ ਪਾਉ ਜਾ ਕੇ ਉਹਨੇ ਅੱਠ ਦੇ ਅੱਠ ਵੀ ਦੇ ਸਕਦੀ ਆ। ਹਾਂਜੀ ਹਾਂਜੀ, ਗੱਲ ਸੇਵਾ ਦੀ ਆ ਵੀਰ ਜੀ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਜਿਹੜਾ ਮੌਕੇ ਤੇ ਉਹੀ ਦੱਸਿਆ ਬਾਈ ਨੇ, ਬਾਕੀ ਗੱਲ।
ਹਾਂਜੀ ਹਾਂਜੀ ਹਾਂਜੀ, ਹੁਣ ਮੌਕੇ ਤੇ ਗਿਆਰਾਂ ਕਿਲੋ ਕੋ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ ਰੀਝ ਨਾਲ।
ਠੀਕ ਆ ਜੀ,
ਹਾਂਜੀ, ਜਿੰਨਾ ਆਗਾ ਪਾ ਵੀਰ ਜੀ ਉਹ ਦੱਸਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗਲ ਹੱਡੀ ਆ ਗਈ ਜੇ ਕਰਮ ਵਾਲੀ ਤੇ ਚੱਡਾ ਜਿਹੜਾ ਐਚ ਐਫ ਗਾਂ ਵਰਗਾ ਲੱਗਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਤੇ ਇਹਨੂੰ ਵੀ ਨੋਕ ਵਾਲਾ ਹੀ ਥਣ ਲੱਗਾ ਪਿਆ ਵਾ।
ਹਾਂਜੀ ਹਾਂਜੀ, ਸਫਾਈ ਸਫੂਈ ਬਹੁਤ ਜ਼ਿਆਦਾ ਜੀ ਝੋਟੀ ਦੀ। ਹਾਂਜੀ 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 ਵੀਰ ਜੀ, ਬਹੁਤ ਸਾਫ਼ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਉਨੀ ਹਿਸਾਬ ਨਾਲ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਓਨੀ ਪਿੱਛੇ ਨੂੰ। ਹਾਂਜੀ ਵੀਰ ਜੀ, ਓਨੀ ਦੀ ਗਾੜ ਤੇ ਓਨੀ ਪਛਾੜ ਆ ਵੀਰ ਜੀ ਇਹਦੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਓਨੀ ਗਾੜ ਤੇ ਓਨੀ ਪਛਾੜ ਆ।
ਲਓ ਜੀ, ਗਾੜ ਪਛਾੜ ਜਿਹੜੀ ਬਰਾਬਰ ਹੀ ਆ ਤੇ ਵੇਖ ਸਕਦੇ ਜੀ ਫੇਸ ਕੁਆਲਿਟੀ ਵੀ ਤੁਸੀਂ, ਇਹ ਵੀ ਜੈਡ ਬਲੈਕ ਆ ਗਈ ਆ।
ਹਾਂਜੀ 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 ਹਾਂਜੀ, ਸਾਰੀ ਮੋਹਰਾ ਦੀ ਆ ਵੀਰ ਜੀ ਝੋਟੀ। ਥਣਾਂ ਦਾ ਗੈਸ ਅੱਜ ਬਹੁਤ ਚੰਗਾ ਲੱਗਾ, ਵੇਖੋ ਇਹਦਾ ਵੀ।
ਠੀਕ ਆ ਜੀ,
ਇਹ ਤੇ ਫੁੱਟ ਫੁੱਟ ਹੀ ਬਣਦੀ ਆ ਸ਼ਾਮ ਤੱਕ, ਤੇ ਇਹ ਟਾਈਮ ਤੁਹਾਨੂੰ ਪਤਾ ਥੋੜਾ ਆਪਣਾ ਉਸ ਹਿਸਾਬ ਨਾਲ ਵੀਰ ਅੰਦਾਜ਼ਾ ਲਾਵੇ।
ਹਾਂਜੀ, ਠੀਕ ਹੈ ਜੀ। ਲਓ ਜੀ, ਦੁਪਹਿਰ ਅਜੇ ਬਾਰਾਂ ਕੁ ਦਾ ਹੋਣਾ, ਸਾਢੇ ਗਿਆਰਾਂ, ਸਾਢੇ ਕੁ ਗਿਆਰਾਂ ਦਾ।
ਹਾਂ ਆਹ ਸਾਢੇ ਗਿਆਰਾਂ ਬਾਰਾਂ ਦਾ ਟਾਈਮ ਆ।
ਮੇਰੀ ਗੱਲ ਸੁਣ, ਸਾਡੀ ਵੱਡੀ ਵੈੜ ਨਹੀਂ ਆ, ਉਹ ਭਾਅ ਨੂੰ ਦੇ ਦੇਣੀ ਆ, ਉਹ ਮਾਰ
ਠੀਕ ਆ ਜੀ। ਲਓ ਜੀ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾ ਦਿੰਦੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਵਿਖਾਓ ਵੀਰ ਜੀ, ਓਨੀ ਗਾੜ ਤੇ ਓਨੀ ਪਛਾੜ ਆ।
ਠੀਕ ਆ ਜੀ।
ਹਾਂਜੀ ਹਾਂਜੀ, ਵੇਖੋ।
ਤੇ ਆਹ ਵਾਲਾ ਜਵਾਕ ਜੇ ਬਿਲਕੁਲ ਤਾਜ਼ਾ ਹੈ ਵੀ ਤੇ ਮੇਲ ਕਾਫ ਜੇ ਪਿੱਛੇ ਦੇ।
ਹਾਂਜੀ,
ਤੇ ਇਹਦਾ ਭਾਜੀ ਮੁੱਲ?
ਬਾਕੀ ਜੱਤ ਵਾਲੀ ਝੋਟੀ ਆ ਵੀਰ ਜੀ, ਵੱਡੀ ਝੋਟੀ ਆ।
ਵੱਡੀ ਝੋਟੀ ਆ। ਹਾਂ,
ਕੀ ਕੋਈ ਗੱਲ ਨਹੀਂ ਵੀਰ ਜੀ, ਮੁੱਲ ਦਾ ਵੀ ਜਾਇਜ਼ ਹੀ ਕਰ ਦੇਣਾ ਆਪਾਂ।
ਥੱਲੇ ਵਿਖਾ ਕਰੀ,
ਠੀਕ ਆ ਜੀ, ਦੱਸ ਦਿਓ ਕਿੰਨਾ ਕੁ ਜੇ?
ਹਾਂਜੀ ਹਾਂਜੀ, ਇੱਕ ਵਾਰ ਫੇਰ ਦਿਖਾ ਲਓ ਇਧਰੋਂ।
ਥੱਲੇ ਵਿਖਾ ਜੀ, ਇੱਕ ਵਾਰੀ ਫੇਰ ਵਿਖਾਓ ਝੋਟੀ, ਵੇਖੋ
ਹਾਂਜੀ, ਆ ਵੇਖੋ, ਸਫਾਈ ਸਫਾਈ ਦਿਖਾ ਲਓ।
ਲਓ ਜੀ, ਚੱਡਾ।
ਤੰਬੂ ਹੀ ਤਾਂ ਨਹੀਂ ਹਿਸਾਬ ਨਾਲ ਝੋਟੀ ਨੇ।
ਹਾਂਜੀ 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 ਹਾਂਜੀ, ਥੱਬੇ ਥੁੱਬੇ ਲਾਏ ਆ।
ਠੀਕ ਆ, ਠੀਕ ਆ। ਲਓ ਜੀ, ਚੱਡਾ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਹਾਂ, ਪੂਰੇ ਪੂਰੇ।
ਇਹ ਥਾਣੀ ਬੜਾ ਚੰਗਾ
ਹਾਂਜੀ ਹਾਂਜੀ ਹਾਂਜੀ,
ਐਚ ਐਫ ਗਾਵਾਂ ਨੂੰ ਕੱਟਣ ਦੀ ਆ ਮੇਰੇ ਹਿਸਾਬ ਨਾਲ ਤੇ ਥਣ ਵੀ ਜਿਹੜਾ ਚੰਗਾ ਲੱਗਾ ਵਾ।
ਜੋਬਨ ਜੀ ਦੱਸੋ।
ਇਹਦਾ ਵੀਰ ਜੀ ਹਾਂ ਵਾਲਾ ਮੁੱਲ ਕਰ ਦਈਏ,
ਹਾਂਜੀ,
ਹਾਂ ਨਾ
ਬਿਆਸੀ ਦੇ ਦਈਏ।
ਨਹੀਂ ਕਰੀਏ ਅੱਸੀ ਨੂੰ ਅੰਦਰ ਕਰ ਦਈਏ ਭਾਜੀ?
ਦੱਸੋ ਵੀਰ ਜੀ, ਕਰ ਦੋ ਜਿਸ ਤਰ੍ਹਾਂ ਤੁਸੀਂ ਕਰਨਾ, ਕੋਈ ਗੱਲ ਨਹੀਂ।
ਜੋਬਨਾ ਜੈ ਜੀ।
ਜੋਬਨ ਜੀ ਅੱਜ ਕਰ ਦੋ
ਹਾਂ,
ਆ ਜਾਇਜ਼ ਹੀ, ਕੋਈ ਗੱਲ ਨਹੀਂ, ਅੱਸੀ ਦੀ ਦੇ ਦਈਏ ਫਿਰ।
ਜਾਇਜ਼, ਤੁਸੀਂ ਆਪ ਘਰ ਦੀ ਅੰਦਰ
ਨਹੀਂ ਕਰ ਦਿਓ ਅੰਦਰ ਅੱਸੀ ਤੋਂ।
ਚਲੋ ਕਰ ਦੋ ਤੁਸੀਂ, ਕੋਈ ਗੱਲ ਨਹੀਂ, ਜੋ ਕਰਨਾ ਕਰ ਦੋ, ਤੁਹਾਡੇ ਸਿਰ ਤੇ ਹੀ ਆ, ਕੋਈ ਗੱਲ ਨਹੀਂ ਭੈਣ।
ਜਿਹੜੇ ਵੀ ਤੁਸੀਂ ਕਰੀਏ ਭਰਾ ਆ,
ਇੱਕੋ ਹੀ ਗੱਲ ਕਰ ਦਈਏ ਜੋਬਨਾ, ਇਹ ਪਝੱਤਰ ਚੋਂ ਸੌ ਹੀ ਛੱਡਣਾ ਆ।
ਹਾਂਜੀ,
ਸੌ ਹੀ ਛੋਟ ਕੋਈ ਵੀਰ
ਹਾਂ ਹਾਂ,
ਪਝੱਤਰ ਹਜ਼ਾਰ ਦੀ ਵੀਰਾਂ ਨੇ ਕਹਿਤੀ ਦੇ ਦਾਂਗੇ ਵੀਰ ਜੀ, ਪਰ ਇਹਨਾਂ ਨਾਲ ਦੀ ਮਿਲਦੀ ਨਹੀਂ ਪਝੱਤਰ ਹਜ਼ਾਰ ਦੀ ਝੋਟੀ।
ਨਹੀਂ ਮਿਲਦੀ,
ਹਾਂਜੀ,
ਠੀਕ ਆ, ਠੀਕ ਆ,
ਇਹ ਗੱਲ ਹੈਗੀ ਆ।
ਸਾਫ ਸੁਥਰੀ ਆ
ਕਿਉਂਕਿ ਦੁੱਧ ਗਿਆਰਾਂ ਕਿਲੋ ਹੁਣ ਤਿਆਰ ਆ।
ਜਗ੍ਹਾ ਇਧਰ ਵੀਰ ਮਾਰੀ ਕੈਮਰਾ ਅੱਗੇ
ਝੋਟੀ ਦੇ, ਅੱਸੀ ਦੀ ਵੀ ਚੰਗੀ ਆ।
ਹਾਂਜੀ
ਅੱਗੇ
ਠੀਕ ਆ,
ਹਾਂਜੀ ਹਾਂਜੀ
ਵੇਖੋ, ਤੁਹਾਡੀ ਸਿੰਘ ਵੀ ਨਿੱਕਾ ਤੇ ਥਣ ਭਾਂਡਾ ਵੇਖੋ ਝੋਟੀ ਦਾ ਤੇ ਚਮੜੀ ਵੇਖੋ ਇਹਦੀ ਜਾਂ
ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਤੇ ਥਣ ਥੁਣ ਬਹੁਤ ਹੀ ਚੰਗਾ ਵਾ। ਉਨੀ ਅੱਗੇ ਨੂੰ
ਹਾਂਜੀ ਹਾਂਜੀ ਵੀਰ ਜੀ,
ਟੈਰੀ ਕਾਰਡ ਦਾ ਕੱਪੜਾ ਹੁੰਦਾ।
ਤੇ ਉਨੀ ਪਿੱਛੇ ਨੂੰ ਵੇਖ ਸਕਦੇ ਤੁਸੀਂ।
ਹਾਂਜੀ ਹਾਂਜੀ ਵੀਰ ਜੀ,
ਹਾਂ,
ਠੀਕ ਆ, ਬਿਲਕੁਲ ਹੀ ਨਹੀਂ, ਬਿਲਕੁਲ ਨਾਰਮਲ ਰੇਟ ਆ ਜੀ।
ਉਨੀ ਡਾਊਨ ਉਨੀ ਪਛਾਣ ਆ। ਬਾਕੀ ਵੀਰ ਨੇ ਕਹਤਾ ਪਚੱਤਰ ਦੀ ਦੇ ਦਾਂਗੇ ਵੀਰ, ਪਹਿਲੀ ਵੀਡੀਓ ਵੀਰ ਦਾ ਮਾਨ
ਬਾਕੀ ਆਪਣਾ ਭਰਾ ਏ ਜਿਹੜਾ
ਹਾਂਜੀ
ਪੂਰਾ ਫੁੱਲ ਆ। ਹਾਂਜੀ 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 ਹਾਂਜੀ
ਵੀਰ ਫੋਨ ਲਾਊ, ਮਾਨ ਫੁੱਲ ਕਰਦਾ, ਅੱਗੇ ਵੀ ਕਰਦਾ, ਇਹ ਨਹੀਂ ਆਪਾਂ ਕਿਉਂਕਿ ਵੀਰ ਲਗਾਤਾਰ ਵੀਡੀਓ ਪਾਉਂਦਾ ਏ,
ਹਾਂਜੀ ਹਾਂਜੀ ਠੀਕ ਆ
ਹਾਂਜੀ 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 ਆਪਾਂ ਪਾਈ ਦੀ ਤੇ ਚਲੋ।
ਸਾਡੇ ਨਾਲ ਪਿਆਰ ਆ ਭਰਾਵਾਂ ਵਾਲਾ ਇਹਦਾ।
ਹਾਂਜੀ ਹਾਂਜੀ
ਤੇ ਅੱਜ ਸਾਨੂੰ ਕਹਿੰਦਾ ਵੀ ਅਸੀਂ ਵੀ ਇਹਨੂੰ ਕਿਹਾ ਵੀ ਵੀਡੀਓ ਪਾ ਦੇ, ਇਹ ਵੀ ਕਹਿੰਦਾ ਪਾਉਣੀ ਆ ਜ਼ਰੂਰ,
ਮੈਂ ਕਿਹਾ ਹਾਂਜੀ ਵੀਰਾਂ ਦੇ,
ਠੀਕ ਹੈ
ਠੀਕ
ਹਾਂਜੀ ਹਾਂਜੀ ਭੈਣ
ਠੀਕ ਹੈ
ਹੈ ਨਾ?
ਭਰਾ ਆਪਣੇ ਨਾਲ ਤਾਂ ਇੱਕ ਦੂਜੇ ਨਾਲ ਮਿਲਾਂ ਵਰਤਾਂਗੇ ਤੇ ਗਾੜੀ ਵਾਧਾ ਕੰਮ।
ਹਾਂ ਬਿਲਕੁਲ ਬਿਲਕੁਲ, ਬੜਾ ਬਿਲਕੁਲ ਬਿਲਕੁਲ।
ਹਾਂਜੀ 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 ਵਾਧਾ ਵਾ।
ਬਿਲਕੁਲ ਸਹੀ ਗੱਲ ਆ ਜੀ।
ਬਾਕੀ ਮੇਰਾ ਵੀਰ ਕੋਈ ਬੇਝਿਜਕ ਹੋ ਕੇ ਪਸ਼ੂ ਲੈ ਜੇ, ਅਗਲੇ ਦੇ ਘਰ ਪਹੁੰਚੂ, ਟੈਨਸ਼ਨ ਵਾਲੀ ਗੱਲ ਕੋਈ ਨਹੀਂ।
ਹਾਂਜੀ ਹਾਂਜੀ ਵੀਰ।
ਹਾਂਜੀ,
ਇਹ ਨਹੀਂ ਆ ਕੋਈ ਪੈਸੇ ਪਾਉਣ ਤੋਂ ਡਰੇ, ਮੈਂ ਆਪਣੀ ਜ਼ਿੰਮੇਵਾਰੀ ਇਹ ਗੱਲ ਦੀ ਚੁੱਕੂੰਗਾ, ਠੀਕ ਹੈ ਵੀਰ?
ਠੀਕ ਹੈ, ਠੀਕ।
ਠੀਕ ਹੈ ਠੀਕ ਹੈ। ਨਹੀਂ, ਬਹੁਤ ਚੰਗੀ ਗੱਲ ਆ ਜੀ।
ਹਾਂ, ਪਰ ਜਿਹਦੇ ਜਿਹੜਾ ਆਪਣੇ ਕੋਲ ਵੀਡੀਓ ਬਣਾਉਂਦਾ, ਜੇ ਕੋਈ ਵੀਰ ਪੈਸੇ ਪਾਉਂਦਾ ਪਸ਼ੂ ਨਹੀਂ ਭੇਜਦਾ, ਉਹ ਮੇਰੀ ਜ਼ਿੰਮੇਵਾਰੀ ਹੋਊਗੀ,
ਬਿਲਕੁਲ ਬਿਲਕੁਲ ਸਹੀ
ਹਾਂਜੀ ਹਾਂਜੀ ਵੀਰ,
ਠੀਕ ਹੈ ਭਾਜੀ?
ਗੱਲ ਆ ਜੀ।
ਹਾਂਜੀ ਹਾਂਜੀ ਵੀਰ ਜੀ, ਜਦੋਂ ਭੈਣ
ਹਾਂ,
ਤੇ ਨਾ ਹੀ ਆਪਾਂ ਕਿਸੇ ਦੀ ਸਾਈ ਸੂਈ ਰੱਖਾਂਗੇ।
ਭਰਾ ਪੈ ਪਤਾ ਤੇ ਘਰੇ ਪੁੱਛ ਪੁੱਛ। ਹਾਂ ਹਾਂਜੀ ਨਾ ਨਾ ਵੀਰ ਜੀ, ਆਪਣਾ ਉਹ ਕੰਮ ਤੁਹਾਨੂੰ ਤਾਂ ਆਪਣਾ ਨਹੀਂ ਹੈਗਾ।
ਨਾ ਕਿਸੇ ਦੀ ਸਾਈ ਰੱਖਾਂਗੇ। ਹਾਂ
ਜੇ ਕਿਤੇ ਇੱਥੇ ਆ ਵੀ ਵੀਰ ਆਪਣੀ ਤਸੱਲੀ ਕਰੇ, ਜੇ ਨਹੀਂ
ਠੀਕ ਹੈ ਠੀਕ ਹੈ ਜੀ।
ਹਾਂ,
ਪਸੰਦ ਆਪਣੀ ਸਾਈ ਲੈ ਜੇ।
ਬਿਲਕੁਲ ਬਿਲਕੁਲ
ਸਾਈ ਲੈ ਜੇ।
ਹਾਂਜੀ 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 ਵੀਰ ਜੀ।
ਸਹੀ ਗੱਲ ਆ। ਲਓ ਜੀ, ਫੁੱਲ ਗਰੰਟੀ ਆ ਬਾਈ ਆਪਣੀ ਵੀ ਨਾਲ।
ਹਾਂਜੀ।
ਤੇ ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਾਰਮਲ ਪਾਤੇ ਆ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਚਲੋ ਅੱਗੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।